ਕੈਨੇਡਾ ਭੁੱਲ ਜਾਓਗੇ ਯੂਕੇ ਭੁੱਲ ਜਾਓਗੇ ਯੂਐਸਏ ਭੁੱਲ ਜਾਓਗੇ ਅੱਜ ਇੱਕ ਇਹੋ ਜੀ ਕੰਟਰੀ ਤੁਹਾਡੇ ਲਈ ਲੈ ਕੇ ਆਏ ਆ ਜਿਸ ਕੰਟਰੀ ਦੇ ਵਿੱਚ ਮੇਰੇ ਨਾਲ ਬੈਠੇ ਮੇਰੇ ਮਿੱਤਰ ਨੇ ਹਜ਼ਾਰਾਂ ਵੀਜ਼ੇ ਲਵਾਤੇ ਯਾਨੀ ਕਿ ਹਜ਼ਾਰਾਂ ਬੱਚਿਆਂ ਨੂੰ ਉਸ ਕੰਟਰੀ ਦੇ ਵਿੱਚ ਭੇਜਤਾ ਤੇ ਬਾਕੀ ਕੰਟਰੀਆਂ ਨਾਲੋਂ ਦੁੱਗਣੀ ਕਮਾਈ ਵੀ ਕਰਵਾਈ ਪੂਰੀ ਗੱਲਬਾਤ ਕਰਦੇ ਆ ਉਹ ਕਿਹੜੀ ਕੰਟਰੀ ਆ ਔਰ ਕਿਹੜੀ ਕੰਟਰੀ ਦਾ ਰੁਝਾਨ ਅੱਜ ਦੇ ਮੌਜੂਦਾ ਸਮੇਂ ਤੇ ਚੱਲ ਰਿਹਾ ਹੈਗਾ ਮੈਂ ਪਹਿਲਾਂ ਸਵਾਗਤ ਕਰਦਾ ਜਗਦੀਪ ਪੁਰੀ ਦਾ ਬਾਈ ਸਵਾਗਤ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦੇਖਣ ਆਲੇ ਜ਼ਰੂਰਤਿਆਂ ਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਗਦੀਪ ਜੀ ਕਹਿੰਦੇ ਵੀ ਹਜ਼ਾਰਾਂ ਵਿਜਿਆਂ ਦੀ ਜਦੋਂ ਗੱਲ ਆਉਂਦੀ ਹੈ ਵੀ ਹਜ਼ਾਰਾਂ ਵਿਜੇ ਲਵਾਤੇ ਉਹ ਵੀ ਇੱਕੋ ਕੰਟਰੀ ਦੇ ਕਹਿੰਦੇ ਵੀ ਪੂਰੀ ਇਮੀਗ੍ਰੇਸ਼ਨ ਦਾ ਨਾਮ ਆਉਂਦਾ ਹੈ ਇਹ ਕਿਵੇਂ ਹੋ ਗਿਆ ਸਰ ਮੈਂ 2002 ਦੇ ਵਿੱਚ ਆਪਣਾ ਬਿਜ਼ਨਸ ਸਟਾਰਟ ਕੀਤਾ ਸੀ ਹਾਂ ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਮੈਂ ਕੱਲਾ ਆਸਟ੍ਰੇਲੀਆ ਹੀ ਡੀਲ ਕਰਦਾ ਹਾਂ ਹੋਰ ਕੋਈ ਕੰਟਰੀ ਨਹੀਂ ਕਰਦੇ ਸੀ ਕੱਲਾ ਆਸਟ੍ਰੇਲੀਆ ਕੱਲਾ ਆਸਟ੍ਰੇਲੀਆ ਜੀ ਤੇ ਲੋਕ ਤਾਂ ਕਹਿੰਦੇ ਕੈਨੇਡਾ ਯੂ ਐਸ ਏ ਯੂ ਕੇ ਲੋਕ ਤਾਂ ਇੱਧਰ ਭੱਜੇ ਫਿਰਦੇ ਆ ਸਰ ਜਾ ਰਹੇ ਆ ਬੱਚੇ ਬਟ ਮੈਂ ਹਮੇਸ਼ਾ ਤੋਂ ਨਿਸ਼ਾਨੇ ਤੇ ਰੱਖ ਕੇ ਕੰਮ ਕੀਤਾ ਹਾਂ ਔਰ ਜਿੰਨਾ ਬੱਚਾ ਮੇਰੇ ਪੇ ਜਾਵਾ ਅੱਜ ਤੱਕ ਮੈਨੂੰ ਕਿਸੇ ਨੇ ਫੋਨ ਕਰਕੇ ਇਹ ਨਹੀਂ ਕਿਹਾਗਾ ਕਿ ਅਸੀਂ ਕਿਸੇ ਗਲਤ ਜਗ੍ਹਾ ਤੇ ਆ ਗਏ ਹਾਂ ਹਾਂ ਉਹਨਾਂ ਨੇ ਕਮਾਇਆ ਸੈੱਟ ਹੋਇਆ ਆ ਆਪਦੀਆਂ ਫੈਮਲੀਆਂ ਨੂੰ ਵੀ ਸੈੱਟ ਕੀਤਾ ਔਰ ਬਹੁਤ ਅੱਛੇ ਤਰੀਕੇ ਨਾਲ ਸੈਟਲ ਨੇ ਬਹੁਤ ਸੋਨਾ ਪੈਸਾ ਕਮਾਇਆ ਅ ਜੇ ਆਪਾਂ ਕੰਪੈਰੀਜ਼ਨ ਕਰੀਏ ਕੰਟਰੀ ਕੰਪੈਰੀਜ਼ਨ ਬੱਚੇ ਯੂਕੇ ਜਾ ਰਹੇ ਆ ਕੈਨੇਡਾ ਜਾ ਰਹੇ ਆ ਯੂਐਸ ਜਾ ਰਹੇ ਆ ਜਾਂ ਨਿਊਜ਼ੀਲੈਂਡ ਦੀ ਵੀ ਪ੍ਰੀਫਰੈਂਸ ਕੁਝ ਰੇਅਰ ਬੱਚੇ ਰੱਖ ਲੈਂਦੇ ਆ ਬਟ ਕੈਨੇਡਾ ਦੇ ਵਿੱਚ ਕੀ ਆ ਹਾਲਾਤ ਤੁਹਾਡੇ ਸਾਹਮਣੇ ਨੇ ਰਹਿਣ ਨੂੰ ਜਗ੍ਹਾ ਹੈ ਨਹੀਂ ਹਾਊਸਿੰਗ ਦੀ ਪ੍ਰੋਬਲਮ unemployment ਆ ਕਮ ਹੈ ਨਹੀਂਗਾ ਉਸ ਤੋਂ ਬਾਅਦ ਵਿੱਚ ਸਪਾਊਸ ਨਹੀਂ ਜਾ ਸਕਦਾ ਯੂਕੇ ਦੇ ਵਿੱਚ ਵੀ ਸੇਮ ਪ੍ਰੋਬਲਮਸ ਨੇ ਉਹ ਤਾਂ ਪੀਆਰ ਹੀ ਨਹੀਂ ਦਿੰਦੇ ਯੂਕੇ ਤਾਂ ਬਟ ਐਜ਼ ਕੰਪੇਅਰ ਟੂ ਆਪਾਂ ਗੱਲ ਕਰੀਏ ਆਸਟ੍ਰੇਲੀਆ ਦੀ ਤਾਂ ਆਸਟ੍ਰੇਲੀਆ 2002 ਤੋਂ ਲੈ ਕੇ ਅੱਜ ਤੱਕ ਵੀਜ਼ਾ ਦਿੰਦਾ ਆ ਰਿਹਾ ਜੈਨੂਨ ਸਟੂਡੈਂਟ ਨੂੰ ਵੀਜ਼ਾ ਦਿੰਦਾ ਬਹੁਤ ਅੱਛੇ ਅਰਨਿੰਗਾਂ ਬੱਚਿਆਂ ਕੋਲੇ ਆਨਗoing ਸਟੱਡੀ ਦੇ ਨਾਲ ਨਾਲ ਉਸ ਤੋਂ ਬਾਅਦ ਚ ਪੋਸਟ ਸਟੱਡੀ ਵਰਕ ਪਰਮਿਟ ਦੇ ਵਿੱਚ ਵੀ ਜਿੰਨਾ ਬੱਚਾ ਕੈਨੇਡਾ ਦੇ ਵਿੱਚ ਜੋ ਕਮਾ ਰਿਹਾ ਉਸ ਤੋਂ ਡਬਲ ਟ੍ਰਿਪਲ ਕਮਾਈ ਆ ਜਿਹੜੀ ਉਹ ਆਸਟ੍ਰੇਲੀਆ ਦੇ ਵਿੱਚ ਕਰ ਰਿਹਾ ਬੱਚਾ ਇਹਨਾਂ ਫਰਕ ਆ ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਰੀਏ ਕੋਈ ਡਰੱਗ ਨਹੀਂ ਆਸਟ੍ਰੇਲੀਆ ਦੀ ਕੋਈ ਡਰੱਗ ਦੀ ਅਲਾਉਡ ਹੀ ਨਹੀਂ ਹੈ ਪੂਰੇ ਆਸਟ੍ਰੇਲੀਆ 'ਚ ਔਰ ਨਾ ਹੀ ਕੋਈ ਇਦਾਂ ਦਾ ਸੀਨ ਹੈ ਪੂਰੇ ਆਸਟ੍ਰੇਲੀਆ 'ਚ ਉਸ ਤੋਂ ਬਾਅਦ ਵਿੱਚ এনवायरमेंट ਦੀ ਗੱਲ ਕਰੀ ਤਾਂ ਇੰਡੀਆ ਦੇ ਬਿਲਕੁਲ ਸੇਮ এনवायरमेंट ਹੈ ਇੰਡੀਆ ਦੇ ਨਾਲ ਨਾ ਕੋਈ ਜ਼ਿਆਦਾ ਠੰਡ ਹੈ ਨਾ ਜ਼ਿਆਦਾ ਕਿਤੇ برف ਪੈ ਰਹੀ ਆ ਨਾ ਹੀ ਕੋਈ ਅਦਰ ਪ੍ਰੋਬਲਮ ਲੈ ਕੇ ਕ੍ਰਾਈਮ ਰੇਸ਼ੋ ਦੀ ਗੱਲ ਕਰੀਏ ਤਾਂ ਆਪਣੀਆਂ ਲੜਕੀਆਂ ਕੱਲੀਆਂ ਅੱਧੀ ਰਾਤ ਨੂੰ ਉੱਥੇ ਘੁੰਮ ਸਕਦੀਆਂ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਲੜਕੀ ਨੂੰ ਕੋਈ ਛੇੜ ਜੇਗਾ ਜਾਂ ਕੁਝ ਵੀ ਕੋਈ ਗਲਤ ਹਰਕਤ ਕਰ ਜੇਗਾ ਜੋ ਪ੍ਰੋਬਲਮ ਕੈਨੇਡਾ ਚ ਆ ਰਹੀਆਂ ਵਾ ਸੋ ਕਿਸੇ ਵੀ ਲੜਕੀ ਨੂੰ ਵੀ ਜੇ ਆਪ ਅੱਜ ਆਸਟ੍ਰੇਲੀਆ ਭੇਜਦੇ ਆ ਤੇ ਉਹਨੂੰ ਮਜਬੂਰ ਨਹੀਂ ਹੋਣਾ ਪਏਗਾ ਕਿਸੇ ਗਲਤ ਕੰਮ ਲਈ ਆਪਦਾ ਕਮਾ ਕੇ ਇੱਜ਼ਤ ਨਾ ਖਾ ਸਕਦੀ ਉਹ ਸੋ ਇਸ 2002 ਤੋਂ ਲੈ ਕੇ ਜੋ ਮੈਂ ਕੰਮ ਕੀਤਾ ਜਿਹੜਾ ਮੈਨੂੰ ਸੈਟੀਸਫੈਕਸ਼ਨ ਹੁੰਦੀ ਹੈ ਕਿ ਮੈਂ ਬੱਚੇ ਨੂੰ ਭੇਜਿਆ ਤੇ ਸਹੀ ਜਗ੍ਹਾ ਤੇ ਭੇਜਿਆ ਵਾ ਔਰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਮਾਈ ਦੀ ਬਾਅਦ ਦੀ ਗੱਲ ਹੈ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਸਹੀ ਜਗ੍ਹਾ ਤੇ ਭੇਜਿਆ ਬੱਚੇ ਨੂੰ ਜਿੱਥੇ ਬੱਚਾ ਪਰੇਸ਼ਾਨੀ ਹੋਇਆ ਜਾ ਕੇ ਕਦੇ ਵੀ ਤਕਰੀਬ ਜੇ ਇੱਕ ਸਵਾਲ ਬਣਦਾ ਤੁਸੀਂ ਦੱਸਿਆ ਵੀ ਆਸਟ੍ਰੇਲੀਆ ਦੇ ਵਿੱਚ ਆ ਚੀਜ਼ ਆ ਆ ਚੀਜ਼ ਆ ਮਤਲਬ ਕੰਪੇਅਰ ਕਰਕੇ ਦੱਸਿਆ ਵੀ ਬਹੁਤ ਵਧੀਆ ਪਰ ਸੁਣਨ ਵਾਲੇ ਸਰੋਤੇ ਇੱਕ ਚੀਜ਼ ਜ਼ਰੂਰ ਸੁੰਨਣਾ ਚਾਹੁੰਦੇ ਨੇ ਵੀ ਜੇ ਕੈਨੇਡਾ ਦੇ ਵਿੱਚ ਬੰਦਾ ਹੋਵੇ ਅੰਦਾਜ਼ਾ ਮਹੀਨੇ ਦਾ 2 ਕੋ ਲੱਖ ਰੁਪਈਆ ਕਮਾ ਲੈਂਦਾ ਉਹ ਇਹ ਜ਼ਰੂਰ ਪੁੱਛਣਾ ਚਾਹਣਗੇ ਕਮੈਂਟਾਂ ਚ ਵੀ ਵੀ ਭਾਈ ਇਹ ਤਾਂ ਦੱਸੋ ਵੀ ਪੈਸੇ ਹੀ ਮਹੀਨੇ ਦੇ ਕਿੰਨੇ ਕ ਕਮਾ ਸਕਦਾ ਜਿਹੜੇ ਕੰਮ ਲਈ ਅਸੀਂ ਜਾਣਾ ਵੈਸੇ ਤਾਂ ਦੱਸਣ ਦੀ ਲੋੜ ਨਹੀਂ ਹਮ ਬੱਚਿਆਂ ਨੂੰ ਸਭ ਨੂੰ ਪਤਾ ਕੰਪੈਰੀਜ਼ਨ ਕਿ ਆਸਟ੍ਰੇਲੀਆ ਚ ਕਮਾਈ ਕੈਨੇਡਾ ਚ ਕਮਾਈ ਕੀ ਆ ਔਰ ਆਸਟ੍ਰੇਲੀਆ ਚ ਕੀ ਕਮਾਈ ਆ ਬਹੁਤ ਅੱਛਾ ਕਮਾ ਰਹੀ ਹੈ ਬੱਚੇ ਬਹੁਤ ਅੱਛਾ ਮਤਲਬ ਕੈਨੇਡਾ ਨਾਲੋਂ ਕਈ ਗੁਣਾ ਜ਼ਿਆਦਾ ਹੈਗਾ ਮਤਲਬ ਫਾਸਲਾ ਵਾਵਾ ਬਹੁਤ ਜ਼ਿਆਦਾ ਜੀ ਉਹ ਤਾਂ 4 ਲੱਖ ਰੁਪਏ ਮਹੀਨੇ ਦਾ ਬਣਾ ਸਕਦਾ ਬੜੇ ਆਰਾਮ ਨਾਲ ਅੱਛਾ ਬੜੇ ਇਜ਼ੀਲੀ ਉਹ ਵੀ ਆਨ ਗoing ਸਟੱਡੀ ਵਾਲੇ ਬੱਚੇ ਜਿਹੜੇ ਪੜ ਰਹੇ ਆ ਪਾਰਟ ਟਾਈਮ ਜੌਬ ਵਾਲੇ ਵੀ ਇਹਨੇ ਕਮਾਰੇ ਆ ਅੱਛਾ ਕਹਿੰਦੇ ਵੀ ਹਜ਼ਾਰ 2002 ਤੋਂ ਤੁਸੀਂ ਲੱਗੇ ਹੋ ਕਹਿੰਦੇ ਵੀ ਤੁਸੀਂ ਇਕੱਲਾ ਆਸਟ੍ਰੇਲੀਆ ਦਾ ਕੀਤਾ ਔਰ ਹਜ਼ਾਰਾਂ ਵੀਜ਼ੇ ਜਿਹੜੇ ਨੇ ਉਹ ਨਾਮ ਜਦੋਂ ਆਉਂਦਾ ਤੁਹਾਡਾ ਆਉਂਦਾ ਹੈਗਾ ਤੇ ਮਤਲਬ ਪੂਰੇ ਸੈਟੀਸਫਾਈ ਨੇ ਲੋਕ ਬਹੁਤ ਸੈਟੀਸਫਾਈ ਨੇ ਜੀ ਮੈਂ ਬਹੁਤ ਖੁਸ਼ ਹਾਂ ਜਿੰਨਾ ਮੇਰਾ B2B ਦਾ ਕਸਟਮਰ ਆ ਚਾਹੇ B2C ਦਾ B2C ਅਸੀਂ ਸ਼ੁਰੂ ਤੋਂ ਘੱਟ ਕਰਦੇ ਸੀ ਪਰ ਹੁਣ ਸਟਾਰਟ ਕਰ ਦਿੱਤੀ ਅਸੀਂ ਥੋੜੇ ਟਾਈਮ ਤੋਂ ਪਹਿਲਾਂ ਇਕੱਲੇ B2B ਸਰਵਿਸ ਦਿੰਦੇ ਸੀਗੇ ਅਸੀਂ ਇਕੱਲੇ ਏਜੰਟਸ ਤੋਂ ਫਾਈਲਸ ਚੱਕਦੇ ਸੀਗੇ ਬੈਕਐਂਡ ਦੇ ਕੰਮ ਕਰਦੇ ਸੀ ਅਸੀਂ ਕੋਈ ਅੱਜ ਤੱਕ ਐਡਵਰਟਾਈਜ਼ਮੈਂਟ ਨਹੀਂ ਕੀਤੀ ਬੈਕਐਂਡ ਦੇ ਬਹੁਤ ਅੱਛਾ ਤਰੀਕੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ ਸ਼ੁਰੂ ਤੋਂ ਹੁਣ ਜਿਹੜਾ ਸਿਸਟਮ ਹੈਗਾ ਅਸੀਂ B2C ਦੇ ਵਿੱਚ ਜਿੰਨਾ ਵੀ ਕਰ ਰਹੇ ਆ ਤੁਹਾਡੇ ਫਿਰੋਜ਼ਪੁਰ ਤੋਂ ਬਹੁਤ ਕਲਾਇੰਟ ਆ ਮੇਰਾ B2C ਦਾ ਔਰ ਮੈਂ ਇੱਕ ਇੱਕ ਕਲਾਇੰਟ ਦਾ ਨੰਬਰ ਦੇਖ ਸਕਦਾ ਜਿਨ੍ਹਾਂ ਦੇ ਚਾਹੇ ਕਿਸੇ ਦਾ ਵੀਜ਼ਾ ਰਿਫਿਊਜ਼ ਵੀ ਹੋਇਆ ਉਹਨੇ ਮੈਨੂੰ ਆ ਕੇ ਕਦੇ ਇਹ ਨਹੀਂ ਕਿਹਾ ਵੀ ਯਾਰ ਸਾਡਾ ਕੰਮ ਕੋਈ ਗਲਤ ਸੀ ਜਾਂ ਕਿਸੇ ਡਾਕੂਮੈਂਟੇਸ਼ਨ ਦੀ ਕਮੀ ਰਹੀ ਤਾਂ ਰਿਵਿਊਸ ਹੋਇਆ ਹੋ ਸਕਦਾ ਉਹਨਾਂ ਦਾ ਕੋਈ ਲੱਕ ਹੋਵੇ ਜਾਂ ਕਿਸਮਤ ਵੀ ਕਹਿ ਲੈਣੇ ਕਈ ਵਾਰ ਬੱਚੇ ਦੀ ਕਿਉਂਕਿ ਦੇਖੋ ਸਾਡੇ ਹੱਥ 'ਚ ਡਾਕੂਮੈਂਟੇਸ਼ਨ ਨਹੀਂ ਹੁੰਦੀ ਆ ਵੀਜ਼ਾ ਤਾਂ ਅੰਬੈਸੀ ਨੇ ਦੇਣਾ ਹੁੰਦਾ ਵਾ ਪਰ ਅਸੀਂ ਅਜੇ ਤੱਕ ਲਾਂਭਾ ਨਹੀਂ ਲਾ ਕੇ ਸਦਾ ਬਹੁਤ ਸੈਟੀਸਫੈਕਟਰੀ ਕੰਮ ਕੀਤਾ ਅਜੇ ਤੱਕ ਅੱਛਾ ਇਹ ਫਿਰ ਜੀ ਕਲਾਇੰਟ ਤੁਹਾਡੇ ਕੋਲ ਆਉਂਦਾ ਸਟੂਡੈਂਟ ਆਉਂਦਾ ਤਾਂ ਫਸਟਲੀ ਕੀ ਹੁੰਦਾ ਥੋੜਾ ਜਿਹਾ ਕਨਸੈਪਟ ਉਹ ਵੀ ਕਲੀਅਰ ਕਰਦੇ ਹਾਂਜੀ ਬੱਚੇ ਦੀ ਸਭ ਤੋਂ ਪਹਿਲਾਂ ਮਿਨੀਮਮ ਪਲੱਸ 2 ਹੋਣੀ ਚਾਹੀਦੀ ਹੈ 2024 ਜਾਂ 2025 ਦੇ ਵਿੱਚ ਬੱਚਾ ਪਲੱਸ 2 ਪਾਸ ਹੋਇਆ ਹੋਣਾ ਚਾਹੀਦਾ ਆਇਲਸ ਜਾਂ ਪੀਟੀ ਦੇ ਵਿੱਚੋਂ 5.5 ਇਚ ਓਵਰਆਲ ਸੀ ਬੈਂਡ ਚਾਹੀਦੇ ਆ ਬੱਚਿਆਂ ਦੇ ਵਿੱਚ ਇੱਕ ਵਹਿਮ ਪਿਆ ਹੋਇਆ ਵਾ ਕਿ ਸਟੇਟ ਬੋਰਡ ਦੇ ਬੱਚੇ ਜਿਹੜੇ ਪੰਜਾਬ ਬੋਰਡ ਦੇ ਆ ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਇਦਾਂ ਦਾ ਕੁਝ ਨਹੀਂ ਆ ਮੈਂ ਕਲੀਅਰ ਕਰਨਾ ਚਾਹੁੰਨਾ ਬਹੁਤ ਬੱਚਿਆਂ ਦੇ ਕਾਲਸ ਆਉਂਦੀਆਂ ਸਾਨੂੰ ਕਿ ਇੱਥੇ ਸਟੇਟ ਬੋਰਡ ਨੂੰ ਲੈ ਨਹੀਂ ਰਿਹਾ ਆਸਟ੍ਰੇਲੀਆ ਸੀ ਕਿ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਅਸੀਂ ਸਟੇਟ ਬੋਰਡ ਦੇ ਸਾਰੇ ਜਿੰਨੇ ਨੇ ਬੱਚਿਆਂ ਦੇ ਵੀਜ਼ੇ ਆਏ ਰੀਸੈਂਟਲੀ ਉਹ ਦਿਖਾ ਸਕਦੇ ਆ ਬੱਚਿਆਂ ਨੂੰ ਆ ਕੇ ਦੇਖ ਸਕਦੇ ਸਾਡੇ ਕੋਲ ਸਟੇਟ ਬੋਰਡ ਦੇ ਬੱਚਿਆਂ ਦੇ ਵੀਜ਼ੇ ਆਏ ਹੋਏ ਆ ਜਾਨੀ ਕਿ ਕਹਿ ਸਕਦੇ ਵੀ ਸਰਕਾਰੀ ਸਕੂਲਾਂ ਜਿਹੜੇ ਪੜ੍ਹ ਰਹੇ ਨੇ ਉਤੋਂ ਪਾਸ ਆਊਟ ਨੇ ਉਹ ਵੀ ਹੁਣ ਮਤਲਬ ਬਾਹਰ ਜਾਣ ਕੋਈ ਬਿਲਕੁਲ ਜਾ ਸਕਦੇ ਆ ਜੀ ਇਹ ਇੱਕ ਪਤਾ ਨਹੀਂ ਕਿਸੇ ਨੇ ਕੋਈ ਫੇਕ ਨਿਊਜ਼ ਚੈਨਲ ਸੀ ਉਹਨਾਂ ਨੇ ਰਿਯੂਮਰ ਫਲਾ ਦਿੱਤਾ ਸੀ ਕਿ ਸਟੇਟ ਬੋਰਡ ਦਾ ਬੱਚਾ ਜਾ ਨਹੀਂ ਸਕਦਾ ਬਟ ਇਦਾਂ ਦੀ ਕੋਈ ਗੱਲ ਨਹੀਂ ਹੈ ਉਸ ਤੋਂ ਬਾਅਦ ਗ੍ਰੈਜੂਏਟ ਸਟੂਡੈਂਟ ਆ ਜਿਹੜਾ ਉਹਨੇ ਕਿਸੇ ਵੀ ਫੀਲਡ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਉਹਦੇ 6.5 ਬੈਂਡ ਚਾਹੀਦੇ ਆਇਲਸ ਜਾਂ ਪੀਟੀ ਚੋਂ 2 4 5 7 ਸਾਲ ਦਾ ਗੈਪ ਵੀ ਉਹਦਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਉਹ ਬੱਚਾ ਜਾ ਸਕਦਾ ਵਾ ਆਫਟਰ ਥੈਟ ਜਿਹੜੇ ਬੱਚਾ ਨੇ ਮਾਸਟਰ ਡਿਗਰੀ ਕੀਤੀ ਹੋਈ ਆ ਸਭ ਤੋਂ ਵੱਡੀ ਗੱਲ ਆ ਕਿ ਮਾਸਟਰ ਡਿਗਰੀ ਜਿਹੜੀ ਫਾਈਲ ਆ ਚਾਹੇ ਉਹ ਆਸਟ੍ਰੇਲੀਆ ਜਾਂ ਕੈਨੇਡਾ ਜਾਂ ਯੂਕੇ ਆ ਨਿਊਜ਼ੀਲੈਂਡ ਆ ਯੂਐਸਾ ਉਹਦਾ ਵੀਜ਼ਾ ਲੈਣਾ ਬਹੁਤ ਟਫ ਪ੍ਰੋਸੈਸ ਆ ਕਿਉਂਕਿ ਰਿਸਰਚ ਜਾਂ ਡਾਕਟੋਰੇਟ ਪ੍ਰੋਗਰਾਮ ਲਈ ਜਾਣਾ ਪੈਂਦਾ ਉੱਥੇ ਤਾਂ ਉਹਦੀ ਐਡਮਿਸ਼ਨ ਬਹੁਤ ਹੀ ਅ ਟਾਪ ਪ੍ਰੋਸੈਸ ਆ ਬੱਚੇ ਲਈ ਕ੍ਰਿਟੀਕਲ ਆ ਹੋ ਬਟ ਉਹਦੇ ਵਿੱਚ ਅਸੀਂ ਬਹੁਤ ਈਜ਼ੀਲੀ ਐਡਮਿਸ਼ਨ ਲੈ ਕੇ ਦਿੰਨੇ ਆ ਰਿਸਰਚ ਪ੍ਰੋਗਰਾਮ ਲਈ ਜਾਂ ਆਪਾਂ ਡਾਕਟੋਰੇਟ ਪ੍ਰੋਗਰਾਮ ਲਈ ਗੱਲ ਕਰ ਲਈਏ ਇਹ ਸਾਰੀਆਂ ਆਪਸ਼ਨਸ ਨੇ ਅਵੇਲੇਬਲ ਨੇ ਸਾਡੇ ਕੋਲੇ ਗਰੁੱਪ ਏ ਟ ਯੂਨੀਵਰਸਿਟੀਆਂ ਨੇ ਲੈਵਲ 1 ਲੈਵਲ 2 ਯੂਨੀਵਰਸਿਟੀਆਂ ਨੇ ਕਾਲਜ ਨੇ ਟੈਫ ਕਾਲਜੇਸ ਨੇ ਜਿਨ੍ਹਾਂ ਨੂੰ ਸਰਕਾਰੀ ਕਾਲਜ ਕਹਿੰਦੇ ਨੇ ਆਸਟ੍ਰੇਲੀਆ ਦੇ ਉਸ ਤੋਂ ਬਾਅਦ ਵਿੱਚ ਹਾਇਰ ਤੇ ਪ੍ਰਾਈਵੇਟ ਕਾਲਜੇਸ ਨੇ ਅਕੋਰਡਿੰਗ ਟੂ ਪ੍ਰੋਫਾਈਲ ਬੱਚਾ ਜਿੱਦਾਂ ਦਾ ਪ੍ਰੋਫਾਈਲ ਆ ਬੱਚੇ ਦਾ ਉਹਦੇ ਅਕੋਰਡਿੰਗ ਅਸੀਂ ਉਹਨਾਂ ਦੇ ਲਈ ਸਾਰੀਆਂ ਆਪਸ਼ਨਸ ਅਵੇਲੇਬਲ ਨੇ ਇਟ ਮਾਈ ਮੀਨ ਪੂਰੀ ਐਜੂਕੇਸ਼ਨ ਦੇ ਪਲੇਟਫਾਰਮ ਤੇ ਜੋ ਹੈ ਉਹ ਕਿਸੇ ਵੀ ਆਫਿਸ ਦੇ ਵਿੱਚ ਨਹੀਂ ਆ ਕਿਉਂਕਿ ਇੰਨਾ ਸਾਲਾਂ ਤੋਂ ਅਸੀਂ ਇਕੱਲਾ ਆਸਟ੍ਰੇਲੀਆ ਕਰ ਰਹੇ ਹਾਂ ਤੇ ਅਸੀਂ ਆਪਦੇ ਪਲੇਟਫਾਰਮ ਤੇ ਬਹੁਤ ਕੁਝ ਜੋੜਿਆ ਹੋਇਆ ਸੋ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਮੇਰਾ ਸਟਾਫ ਹੈ ਜਿੰਨਾ ਵੀ ਔਰ ਮੈਂ ਖੁਦ ਵੀ ਅਸੀਂ ਲਾਇਸੈਂਸਡਾਂ ਟ੍ਰੇਨਡਾਂ ਹੂੰ ਸਾਨੂੰ ਸਰਟੀਫਿਕੇਟ ਲਾਇਸੈਂਸ ਮਿਲੇ ਹੋਏ ਆ ਇੱਥੋਂ ਤਾਂ ਹੈਗੇ ਹੈਗਾ ਸਾਡੇ ਕੋਲੇ ਗਵਰਨਮੈਂਟ ਦੇ ਉਸ ਤੋਂ ਬਾਅਦ ਵਿੱਚ ਵੀ ਜਿਹੜੇ ਲਾਇਸੈਂਸ ਆਸਟ੍ਰੇਲੀਆ ਦਾ ਵੀਜ਼ਾ ਲਈ ਚਾਹੀਦੇ ਹੁੰਦੇ ਉਹ ਵੀ ਸੀ ਲਏ ਹੋਏ ਆ ਸਾਡੇ ਕੋਲੇ ਹੈਗੇ ਆ ਐਕਸਪਰਟ ਸਟਾਫ ਹੈ ਆਫਟਰ ਥੈਟ ਹੁਣ ਇੱਕ ਪ੍ਰੋਬਲਮ ਆ ਰਹੀ ਮਾਰਕੀਟ ਦੇ ਵਿੱਚ ਕੋਈ ਏਜੰਟ ਕੋਲੇ ਬੱਚਾ ਜਾਂਦਾ ਉਹ ਕਹ ਰਿਹਾ ਜੀ ਆਸਟ੍ਰੇਲੀਆ ਵੀਜ਼ਾ ਨਹੀਂ ਦੇ ਰਿਹਾ ਕਿਉਂ ਕਹਿੰਦੇ ਆ ਕਿਉਂਕਿ ਆਸਟ੍ਰੇਲੀਆ ਦਾ ਪ੍ਰੋਸੈਸ ਹੈ ਜਿਹੜਾ ਬਹੁਤ ਟਫ ਆ ਟਫ ਇਟ ਮੀਨਸ ਕਿ ਡਾਕੂਮੈਂਟ ਬਹੁਤ ਜ਼ਿਆਦਾ ਚਾਹੀਦੇ ਆ 15-16 ਲੱਖ ਰੁਪਏ ਦੀ ਸਾਲ ਦੀ ਇਨਕਮ ਚਾਹੀਦੀ ਮਾਪਿਓ ਦੀ ਉਸ ਤੋਂ ਬਾਅਦ ਵਿੱਚ 30-35-40 ਲੱਖ ਰੁਪਏ ਦੇ ਫੰਡ ਚਾਹੀਦੇ ਬੱਚੇ ਕੋਲੇ ਤੇ ਉਹ ਏਜੰਟ ਜਿਨ੍ਹਾਂ ਨੂੰ ਨੋਲਿਜ ਨਹੀਂ ਇਹਨਾਂ ਚੀਜ਼ਾਂ ਦੀ ਬੱਚਾ ਸਭ ਕੁਝ ਹੈ ਬੱਚੇ ਕੋਲੇ ਕੋਈ ਪ੍ਰੋਬਲਮ ਨਹੀਂ ਹੈ ਹਰ ਚੀਜ਼ ਹੈਗੀ ਆ ਬੱਚੇ ਕੋਲੇ ਬਸ ਉਹਨਾਂ ਨੂੰ ਇਹ ਨਹੀਂ ਪਸ ਸਮਝ ਆ ਰਹੀ ਏਜੰਟਸ ਨੂੰ ਵੀ ਉਹਨੂੰ ਡਾਕੂਮੈਂਟ ਨੂੰ ਸੈੱਟ ਕਿਵੇਂ ਕਰਨਾ ਐਮਬੈਸੀ ਨੂੰ ਆਪਾਂ ਉਹਨੂੰ ਜਿਹੜਾ ਹੈਗਾ ਉਹ ਐਕਸਪਲੇਨ ਕਿਵੇਂ ਕਰਨਾ ਵਾ ਠੀਕ ਹੈ ਤਾਂ ਉਹ ਪ੍ਰੋਸੈਸ ਨਾ ਪਤਾ ਹੋਣ ਦੇ ਬਾਵਜੂਦ ਉਹ ਕਹਿ ਦਿੰਦੇ ਜੀ ਆਸਟ੍ਰੇਲੀਆ ਤਾਂ ਵੀਜ਼ਾ ਨਹੀਂ ਦਿੰਦਾ ਤੁਸੀਂ ਕੈਨੇਡਾ ਚੱਲ ਜਾਓ ਯੂਕੇ ਦੀ ਫਾਈਲ ਲਾ ਲਓ ਜੈਨਕੀ ਉਹਨਾਂ ਨੂੰ ਨੌਲੇਜ ਜਿਹੜੀ ਕੰਟਰੀ ਦੀ ਆ ਉਹ ਫਿਰ ਕਲਾਇੰਟ ਨੂੰ ਉਧਰਲੇ ਪਾਸੇ ਭੇਜਣ ਦੀ ਕੋਸ਼ਿਸ਼ ਕਰਦੇ ਆ ਮੋਲਡ ਕਰਨ ਦੀ ਕੋਸ਼ਿਸ਼ ਕਰਦੇ ਆ ਚਾਹੇ ਕੋਈ ਜਾਣਾ ਵੀ ਚਾਹੁੰਦਾ ਆਸਟ੍ਰੇਲੀਆ ਪਰ ਉਹਨੂੰ ਮੋਲਡ ਕਰਕੇ ਉਧਰ ਲੈ ਆਉਣ ਮੋਲਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪਰ ਅਸੀਂ ਇਦਾਂ ਨਹੀਂ ਆ ਜੇ ਸਾਡੇ ਕੋਲੇ ਬੱਚਾ ਆਸਟ੍ਰੇਲੀਆ ਲਈ ਆਇਆ ਤੇ ਅਸੀਂ ਆਸਟ੍ਰੇਲੀਆ ਉਹਦਾ ਕਰਕੇ ਦੇਵਾਂਗੇ ਜੇ ਬੱਚਾ ਐਲੀਜੀਬਿਲਿਟੀ ਮੀ ਅ ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਰੀਏ ਖਰਚੇ ਵਗੈਰਾ ਦੀ ਤੇ ਅਸੀਂ ਖਰਚਾ ਜਿਹੜਾ ਹੈਗਾ ਵਾ ਉਹ ਅਸੀਂ ਵੀਜ਼ਾ ਤੋਂ ਬਾਅਦ ਚ ਲੈਨੇ ਆ ਉਹਦੇ ਵਿੱਚ ਵੀ ਬੱਚੇ ਦਾ ਅਸੀਂ ਨੁਕਸਾਨ ਨਹੀਂ ਹੋਣ ਦੇਈਦਾਗਾ ਜੇ ਵੀਜ਼ਾ ਆਏਗਾ ਬੱਚੇ ਦਾ ਤਾਂ ਹੀ ਅਸੀਂ ਖਰਚਾ ਆਵਦਾ ਜੋ ਹੈਗਾ ਉਹ ਲਵਾਂਗੇ ਨਹੀਂ ਤਾਂ ਨਹੀਂ ਹਮ ਅੱਛਾ ਲੋਕੇਸ਼ਨ ਜ਼ਰੂਰ ਦੱਸ ਦਿਓ ਅਗਰ ਵੀਡੀਓ ਦੇਖ ਕੇ ਕੋਈ ਕਲਾਇੰਟ ਵਿਜ਼ਿਟ ਕਰਨਾ ਚਾਹੁੰਦਾ ਤਾਂ ਉਹ ਕਿੱਥੇ ਆਵੇ ਕਿਹੜੀ ਜਗ੍ਹਾ ਤੇ ਤੁਹਾਡੀ ਲੋਕੇਸ਼ਨ ਹੈਗੀ ਹੈ ਜਿੱਥੇ ਤੁਸੀਂ ਅਵੇਲੇਬਲ ਰਹੋਗੇ ਤੁਹਾਡਾ ਸਟਾਫ ਵੀ ਅਵੇਲੇਬਲ ਰਹੇਗਾ ਤੇ ਟਾਈਮਿੰਗ ਕੀ ਹੋਏਗੀ ਸਰ ਮੈਂ ਇੱਥੇ ਸਾਡੀ ਟਾਈਮਿੰਗ ਹੈ ਜਿਹੜੀ 9 ਤੋਂ 6 ਦੀ ਹੈ ਗਰਾਉਂਡ ਫਲੋਰ ਚੱਕੀ ਵਾਲੀ ਗਲੀ ਜੀਟੀ ਰੋਡ ਮੋਗਾ ਇੱਥੇ 9 ਤੋਂ 6 ਦਾ ਟਾਈਮਿੰਗ ਹੈਗੀ ਆ ਔਰ ਜਿੰਨਾ ਵੀ ਕਲਾਇੰਟ ਆਉਂਦਾ ਵਾ ਚਾਹੇ ਉਹ ਫੋਨ ਤੇ ਇੰਟਰਟੇਨ ਕਰਨਾ ਚਾਹੁੰਦਾ ਬੱਚਾ ਚਾਹੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਚਾਹੇ ਉਹ ਫੇਸ ਟੂ ਫੇਸ ਮਿਲਣਾ ਚਾਹੁੰਦਾ ਮੈਂ ਸ਼ੁਰੂ ਤੋਂ ਹੀ ਖੁਦ ਮਿਲਦਾ ਮੇਰਾ ਕੋਈ ਆਫਰਡੇ ਆਫਿਸ ਵਾਲਾ ਕੰਮ ਨਹੀਂ ਜੀ ਲੜਕੀਆਂ ਬਿਠਾਈਆਂ ਹੁੰਆਂ ਉਹ ਆਪੇ ਗੱਲ ਗੁਲ ਕਰਕੇ ਦੱਸ ਦਿੰਦੇ ਆ ਜੀ ਇਦਾਂ ਉਦਾਂ ਮੈਂ ਖੁਦ ਮਿਲਦਾ ਸਾਰੀ ਗੱਲ ਬੱਚੇ ਨੂੰ ਖੁਦ ਕਲੀਅਰ ਕਰਦਾ ਉਹ ਇਸ ਕਰਕੇ ਕਰਦਾ ਬਾ ਕਿਉਂਕਿ ਮੈਂ ਇੰਨੇ ਸਮੇਂ ਤੋਂ ਜੇ ਮਾਰਕੀਟ ਚ ਟਿਕਿਆ ਬੈਠਾ ਮੈਂ ਤੇ ਉਹਦਾ ਇੱਕ ਰੀਜ਼ਨ ਆ ਕਿ ਮੈਂ ਸਾਫ ਸੁਥਰੀ ਗੱਲ ਕਰਕੇ ਹਮੇਸ਼ਾ ਤੋਂ ਕੰਮ ਕੀਤਾ ਔਰ ਹਮੇਸ਼ਾ ਹੀ ਸਾਫ ਸੁਥਰੀ ਗੱਲ ਕਰਕੇ ਕੰਮ ਕਰੂੰਗਾ ਹੂੰ ਜੋ ਵੀ ਗੱਲ ਹੋਏਗੀ ਉਹ ਪਹਿਲੇ ਦਿਨ ਕਲੀਅਰ ਕਰਾਂਗੇ ਔਰ ਉਹ ਆਖਰ ਤੱਕ ਹੀ ਉਹ ਹੀ ਰਹੇਗੀ ਇਹ ਨਹੀਂ ਵੀ ਅੱਜ ਕੁਝ ਹੋਰ ਤੇ ਕੱਲ ਕੁਝ ਹੋਰ ਜਦੋਂ ਵੀਜ਼ਾ ਲੱਗ ਗਿਆ ਜਾਂ ਰਿਫਿਊਜ਼ ਲੱਗ ਗਿਆ ਉਦੋਂ ਕੁਝ ਹੋਰ ਜੋ ਗੱਲ ਪਹਿਲੇ ਦਿਨ ਉਹੀ ਐਂਡ ਤੱਕ ਔਰ ਮੈਂ ਖੁਦ ਐਂਟਰਟੇਨ ਕਰਦਾ ਹਰ ਚੀਜ਼ ਲਈ ਹੂੰ ਬਿਲਕੁਲ ਤਾਂ ਆਸਟ੍ਰੇਲੀਆ ਦੇ ਲਈ ਬਹੁਤ ਵਧੀਆ ਮੌਕਾ ਹੈ ਤੁਹਾਡੇ ਕੋਲ ਹੁਣ ਕਿਉਂਕਿ ਹਜ਼ਾਰਾਂ ਵੀਜ਼ੇ ਜਿਸ ਇਮੀਗ੍ਰੇਸ਼ਨ ਨੇ ਕੱਲੇ ਆਸਟ੍ਰੇਲੀਆ ਦੇ ਲਵਾਏ ਹੋਣ ਔਰ 22 ਸਾਲ ਦੇ ਆਸ-ਪਾਸ ਦਾ ਐਕਸਪੀਰੀਅੰਸ ਹੋਵੇ ਬਹੁਤ ਵੱਡੀ ਗੱਲ ਆ ਜਿਆਦਾਤਰ ਇਮੀਗ੍ਰੇਸ਼ਨਸ ਦੇ ਵਿੱਚ ਕੀ ਹੁੰਦਾ ਜਿਵੇਂ ਪਹਿਲਾਂ ਵੀ ਡਿਸਕਸ ਹੋਇਆ ਕਿ ਨੌਲੇਜ ਹੁੰਦੀ ਨਹੀਂ ਆਸਟ੍ਰੇਲੀਆ ਜਾਣਾ ਚਾਹੁੰਦਾ ਹੈ ਬੱਚਾ ਪਰ ਉਹ ਜਿਵੇਂ ਇਹਨਾਂ ਨੇ ਕਿਹਾ ਕਿ ਉਹ ਬਹਾਨੇ ਬਹੋਨੇ ਲਾ ਕੇ ਉਸ ਕੰਟਰੀ 'ਚ ਭੇਜਦੇ ਆ ਜਿਹੜੀ ਕੰਟਰੀ 'ਚ ਉਹਨਾਂ ਦੀ ਸੈਟਿੰਗ ਹੁੰਦੀ ਆ ਜਿੱਧਰੋਂ ਉਹਨਾਂ ਨੂੰ ਲੱਗਦਾ ਕਿ ਮੈਂ इजीली ਭੇਜ ਸਕਦਾ ਜਿਉ ਨਹੀਂ ਭੇਜ ਭੇਜ ਸਕਦੇ ਆਸਟ੍ਰੇਲੀਆ ਤਾਂ ਉਹ ਬਹਾਨੇ ਲਾ ਕੇ ਉਹਨਾਂ ਨੂੰ ਵਾਪਸ ਭੇਜਦੇ ਆ ਪਰ ਲੋ ਜਿਹੜੇ ਬੱਚੇ ਨੇ ਉਹ ਉਹਨਾਂ ਕੰਟਰੀਆਂ 'ਚ ਪਹੁੰਚ ਜਾਂਦੇ ਨੇ ਜਿਨ੍ਹਾਂ ਕੰਟਰੀਆਂ 'ਚ ਉਹ ਜਾਣਾ ਹੀ ਨਹੀਂ ਚਾਹੁੰਦੇ ਪਰ ਹੁਣ ਜੋ ਅੱਜ ਦਾ ਮਾਹੌਲ ਚੱਲ ਰਿਹਾ ਕੈਨੇਡਾ ਤੋਂ ਵੀ ਜਿਹੜੇ ਬੱਚੇ ਨੇ ਉਹ ਮੂੰਹ ਮੋੜਨ ਲੱਗ ਪਏ ਨੇ ਹੋਰ ਬਹੁਤ ਸਾਰੀਆਂ ਕੰਟਰੀਆਂ ਤੋਂ ਮੂੰਹ ਮੋੜਨ ਲੱਗ ਪਏ ਨੇ ਹਾਲਾਂਕਿ ਕੰਟਰੀਆਂ ਨੇ ਮੂੰਹ ਮੋੜ ਲਿਆ ਕਿ ਅਸੀਂ ਬੱਚਿਆਂ ਨੂੰ ਹੁਣ ਨਹੀਂ ਲੈਣਾ ਪਰ ਆਸਟ੍ਰੇਲੀਆ ਦੀ ਜਿਹੜੀ ਚੁਆਇਸ ਆ ਉਹ ਬੱਚੇ ਲੈ ਤਾਂ ਲੈਂਦੇ ਨੇ ਉਹਦੇ ਚ ਖਰਚੇ ਦੀ ਵੀ ਵੱਡੀ ਗੱਲ ਕਰਦੇ ਨੇ ਔਰ ਬੱਚੇ ਨੂੰ ਪ੍ਰੋਪਰ ਨੌਲੇਜ ਹੀ ਨਹੀਂ ਮਿਲਦੀਗੀ ਕਿ ਇਹ ਨੌਲੇਜ ਲਈਏ ਕਿੱਥੋਂ ਆਖਰਕਾਰ ਔਰ ਮਾਰਕੀਟ ਚ ਜ਼ਿਆਦਾਤਰ ਆਸਟ੍ਰੇਲੀਆ ਦੀ ਨੌਲੇਜ ਨਾ ਦੇਣ ਵਾਲੇ ਹੀ ਬੈਠੇ ਨੇ ਪਰ ਜਿਹੜੀ ਜਗ੍ਹਾ ਤੇ ਅੱਜ ਤੁਹਾਨੂੰ ਅਸੀਂ ਲਿਆਂਦਾ ਏ ਇਸ ਜਗ੍ਹਾ ਤੇ ਤੁਹਾਨੂੰ ਪ੍ਰੋਪਰ ਨੌਲੇਜ ਦਿੱਤੀ ਜਾਏਗੀ ਫੁਲੀ ਸੈਟੀਸਫਾਈ ਕੀਤਾ ਜਾਏਗਾ ਕਿਉਂਕਿ 22 ਸਾਲ ਦਾ ਐਕਸਪੀਰੀਅੰਸ ਔਰ ਹਜ਼ਾਰਾਂ ਵੀ ਜੇ ਇਕੱਲੇ ਆਸਟ੍ਰੇਲੀਆ ਦੀ ਇੱਥੇ ਕੋਈ ਵੀ ਤੁਹਾਨੂੰ ਨਹੀਂ ਦਿਖੇਗਾ ਵੀ ਕੈਨੇਡਾ ਦਾ ਲੱਗਿਆ ਫਲਾਨਾ ਨਾ ਸਿਰਫ ਔਰ ਸਿਰਫ ਆਸਟ੍ਰੇਲੀਆ ਔਰ ਤੁਸੀਂ ਵਿਜ਼ਿਟ ਕਰੋ ਵਿਜ਼ਿਟ ਕਰਕੇ ਜਾਣਕਾਰੀ ਲਓ ਇੱਥੋਂ ਪੂਰਾ ਡਿਸਕਸ ਕਰੋ ਜੋ ਤੁਹਾਡੇ ਸਵਾਲ ਆ ਉਹਨਾਂ ਦੇ ਜਵਾਬ ਲਓ ਔਰ ਫੁੱਲੀ ਗਰੰਟੀ ਸ਼ੂਦਾ ਤੁਹਾਨੂੰ ਜਿਹੜਾ ਤੁਹਾਡੀ ਰਿਕੁਆਇਰਮੈਂਟ ਜੋ ਆ ਉਹਨੂੰ ਪੂਰਾ ਕਰਕੇ ਇਹ ਆਸਟ੍ਰੇਲੀਆ ਭੇਜਿਆ ਜਾਏਗਾ ਔਰ ਖੁਸ਼ਖਬਰੀ ਵਾਲੀ ਗੱਲ ਇਹ ਆ ਜੋ ਮੈਂ ਇਹਨਾਂ ਦੇ ਕੋਲ ਕਢਵਾਈ ਕਿਉਂਕਿ ਕਮੈਂਟ ਚ ਦੋਸਤਾਂ ਨੇ ਜ਼ਰੂਰ ਕਹਿਣਾ ਕੈਨੇਡਾ ਦੇ ਵਿੱਚ ਚਾਹੇ 1.5 2 ਸਵਾ 2 ਲੱਖ ਰੁਪਈਆ ਮਹੀਨੇ ਦਾ ਬਣਦਾ ਸੀ ਇੱਥੇ ਬਾਈ ਕਹਿੰਦਾ ਵੀ ਕਰੀਬ 3-4 ਲੱਖ ਰੁਪਈਆ ਮਹੀਨੇ ਦਾ ਬਣ ਜਾਂਦਾ ਪੈਸਿਆਂ ਵੱਲੋਂ ਵੀ ਪੜ੍ਹਾਈ ਵੱਲੋਂ ਵੀ ਹਰ ਇੱਕ ਪੱਖੋਂ ਤੁਸੀਂ ਵਧੀਆ ਫੀਲ ਕਰੋਗੇ ਵਿਜ਼ਿਟ ਕਰੋ ਥੱਲੇ ਦਿੱਤੇ ਨੰਬਰ ਨੇ ਸੰਪਰਕ ਵੀ ਕਰ ਸਕਦੇ ਹੋ ਐਡਰੈਸ ਵੀ ਥੱਲੇ ਦਿੱਤਾ ਹੋਇਆ ਹੈ ਇਸ ਜਗ੍ਹਾ ਤੇ ਵਿਜ਼ਿਟ ਕਰਕੇ ਪੂਰੀ ਜਾਣਕਾਰੀ ਲੈ ਵੀ ਸਕਦੇ ਹੋ